ਜਾਂ ਨੇਤਾਵਾਂ ਨੂੰ ਜਾਣਦਾ, ਪਰ ਹਰ ਵਿਸ਼ੇ ਦੇ ਉੱਪਰ ਬਹੁਤ ਡੂੰਘੀ ਨੌਲੇਜ ਸਾਡੇ ਐਮਐਲਏ ਸਾਹਿਬ ਰੱਖਦੇ ਨੇ ਕਿ ਬਹੁਤ ਮੈਨੂੰ ਕਦੇ ਵੀ ਮੈਨੂੰ ਪੂਰਾ ਯਕੀਨ ਹੈ ਵੀ ਇਹ ਪੜ੍ਹਦੇ ਵੀ ਨੇ। ਕਈ ਤਾਂ ਮਤਲਬ ਐਂ ਵੀ ਅਖਬਾਰ ਤੱਕ ਨਹੀਂ ਪੜ੍ਹਦੇ, ਪਤਾ ਵੀ ਨਹੀਂ ਹੁੰਦਾ, ਤਾਂ ਇਹਨਾਂ ਨੂੰ ਪੂਰੀ ਜਾਣਕਾਰੀ ਹੁੰਦੀ ਹੈ। ਇੱਕ ਵਾਰ ਮੈਨੂੰ ਕੋਈ ਦੱਸ ਰਹੇ ਸੀਗੇ ਵੀ ਕੋਈ ਜੈਨੀਆਂ ਦਾ ਸਮਾਗਮ ਸੀਗਾ, ਐਮਐਲਏ ਸਾਹਿਬ ਗਏ ਤੇ ਬਾਅਦ 'ਚ ਉਹ ਕਹਿੰਦੇ ਵੀ ਇੰਨਾ ਵਧੀਆ ਬੋਲ ਕੇ ਗਏ, ਇੰਨੀਆਂ ਵਧੀਆ ਗੱਲਾਂ ਸਾਨੂੰ ਦੱਸੀਆਂ ਕਿ ਸਾਨੂੰ ਕੁਝ ਗੱਲਾਂ ਖੁਦ ਵੀ ਨਹੀਂ ਸੀ ਪਤਾ। ਇਹਨਾਂ ਦਾ ਅਧਿਐਨ ਇੰਨਾ ਡੂੰਘਾ ਹੁੰਦਾ, ਚਾਹੇ ਹਿੰਦੂ ਧਰਮ ਬਾਰੇ ਲੈ ਲਓ, ਚਾਹੇ ਸਿੱਖ ਧਰਮ ਬਾਰੇ ਲੈ ਲਓ, ਇਸਲਾਮ ਬਾਰੇ ਲੈ ਲਓ, ਇਹਨਾਂ ਨੂੰ ਪੂਰੀ ਪ੍ਰੋਪਰ ਜਾਣਕਾਰੀ ਹੁੰਦੀ ਹੈ। ਇਹ ਸਾਡੇ ਲਈ ਬੜੇ, ਸਾਡੇ ਇਲਾਕੇ ਲਈ ਵੀ ਮਾਣ ਦੀ ਗੱਲ ਹੈ ਕਿ ਸਾਨੂੰ ਇੱਕ ਸੂਝਵਾਨ ਪੜ੍ਹੇ ਲਿਖੇ ਅਗਵਾਈ ਸਾਨੂੰ ਮਿਲੀ ਹੈ। ਤੇ ਮੈਂ ਇਸ ਸਮਾਗਮ ਵਿੱਚ ਉਚੇਚੇ ਤੌਰ ਤੇ ਪਹੁੰਚਣ ਤੇ ਸਾਡੇ ਨਵਯੁੱਗ ਲਿਖਾਰੀ ਸਭਾ ਤੋਂ ਡਾਕਟਰ ਰਜਿੰਦਰ ਸਿੰਘ ਜੀ, ਗੁਰਨਾਮ ਸਿੰਘ ਜੀ।
ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਵਿਰਾਜਮਾਨ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ, ਉਹਨਾਂ ਨਾਲ ਪਹੁੰਚੇ ਸਾਡੇ ਖੰਨਾ ਦੇ ਐਸਡੀਐਮ ਸਾਹਿਬ, ਮੰਚ ਤੇ ਵਿਰਾਜਮਾਨ ਬਾਬਾ ਕਰਨੈਲ ਸਿੰਘ ਜੀ, ਚੇਅਰਮੈਨ ਮਾਨਵ ਕਲਿਆਣ ਮਿਸ਼ਨ ਪੰਜਾਬ, ਪ੍ਰਿੰਸੀਪਲ ਬਲਰਾਮ ਸਿੰਘ ਜੀ ਅਤੇ ਹੋਰਨਾਂ ਸਨਮਾਨਿਤ ਸ਼ਖਸੀਅਤਾਂ ਜੋ ਮੰਚ ਤੇ ਵਿਰਾਜਮਾਨ ਨੇ, ਸਾਰਿਆਂ ਦਾ ਮੈਂ ਗੁਰੂ ਅਮਰਦਾਸ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਮੁਖੀ ਹੋਣ ਤੇ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਇਹੋ ਜਿਹੇ ਸਮਾਜਿਕ ਕਾਰਜ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਸਮੁੱਚੇ ਨਗਰ ਨਿਵਾਸੀਆਂ, ਸਮੂਹ ਸਰਪੰਚ ਸਾਹਿਬਾਨਾਂ ਦਾ ਮੈਂ ਆਪਣੇ ਹਸਪਤਾਲ
ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਛੋਟੇ ਸਕੂਲ ਦੇ ਵਿੱਚ ਐਸਡੀਐਮ ਸਾਹਿਬ ਤੇ ਐਮਐਲਏ ਸਾਹਿਬ ਪਧਾਰੇ ਨੇ। ਅਸੀਂ welcome ਤਾਂ ਕਰਦੇ ਹੀ ਹਾਂ, ਅਸੀਂ ਖੁਸ਼ ਬਹੁਤ ਹਾਂ। ਮੈਂ ਆਉਂਦਾ ਹੋਇਆ ਰਸਤੇ ਲਲਹੇੜੀ ਸਕੂਲ 'ਚ ਹੋ ਕੇ ਆਇਆ, ਬੜਾ ਕਮਾਲ ਦਾ ਸਕੂਲ ਹੈ, ਜਿਵੇਂ ਇਹ ਸਕੂਲ ਕਮਾਲ ਦਾ। ਮੈਂ ਆਰੀਆ ਸਕੂਲ ਦਾ ਮੈਂਬਰ ਹਾਂ, ਉੱਥੇ ਮੈਂ ਦੇਖਿਆ ਵੀ, ਮੈਂ ਉੱਥੇ ਲਿਖਿਆ ਵੀ ਇਹ ਸਕੂਲ ਜਿਹਨੇ ਮੇਰਾ ਦਿਲ ਟੁੰਬਿਆ। ਹੁਣ ਇਹਦੇ ਬਾਰੇ ਵੀ ਲੇਖ ਲਿਖਣਾ ਪੈਣਾ, ਉਹਦੇ ਬਾਰੇ ਵੀ ਲਿਖਣਾ ਪੈਣਾ। ਇਹ ਕਹਿੰਦੇ, ਦੱਸੋ ਜੀ ਸਕੂਲ ਕਿਵੇਂ ਲੱਗਿਆ? ਮੇਰਾ ਜੀ ਕਰਦਾ ਮੈਂ ਇੱਥੇ ਦਾਖਲ ਹੋ ਜਾਵਾਂ 12ਵੀਂ ਚ। ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਐਮਐਲਏ ਸਾਹਿਬ ਨੂੰ ਬੋਲਦੇ ਦੇਖਿਆ, ਮੈਂ ਸ਼ਬਦਾਂ ਦਾ ਖਿਲਾੜੀ ਹਾਂ, ਹਜ਼ਾਰਾਂ ਮੈਂ ਲੇਖ, ਹਜ਼ਾਰਾਂ ਅਖਬਾਰਾਂ 'ਚ ਮੈਂ ਸਟੇਜਾਂ ਤੇ ਹਜ਼ਾਰਾਂ ਵਾਰੀ ਲੱਖਾਂ ਬੋਲਿਆ ਹੋਊਗਾ, ਤੇ ਮੈਂ ਕਮਾਲ ਮਿਣ ਕੇ ਤੋਲ ਕੇ ਬੋਲਦੇ ਨੇ। ਮੈਂ ਬੜਾ ਪ੍ਰਭਾਵਿਤ ਹਾਂ ਇਸ ਗੱਲ ਤੋਂ, ਐਮਐਲਏ ਸਾਹਿਬ ਤੋਂ, ਕਮਾਲ ਕਰ ਦਿੰਦੇ ਨੇ। ਤੇ ਦੂਜੀ ਗੱਲ, ਬਾਬਾ ਕਰਨੈਲ ਸਿੰਘ ਜੀ, ਜਿਹੜੇ ਇੱਥੇ ਧਾਰਮਿਕ ਸਮਾਗਮ ਕਰਾਉਂਦੇ ਰਹਿੰਦੇ ਨੇ, ਹੁਣ ਇਹ ਜੋੜ ਕੇ ਨਾਲ ਇਹਨਾਂ ਨੇ, ਇਹ ਜੇ ਘੁੰਮ ਕੇ ਦੇਖੋ ਤਾਂ ਵਧੀਆ ਵਧੀਆ ਸਕੂਲ ਹੈ। ਤੇ ਬਾਕੀ ਜਦੋਂ ਬਹੁਤ ਸਾਰੀਆਂ ਗੱਲਾਂ ਦਿਮਾਗ 'ਚ ਹੋਣ ਨਾ, ਵੀ कहने को तो बहुत कुछ था, अगर कहने पे आते, अपनी तो ये आदत है कि हम कुछ नहीं कहते। ਤੇ ਨੇ ਸਤਾਏ ਨੇ, ਮਜ਼ਲੂਮ ਨੇ, ਜਿਨ੍ਹਾਂ ਨੂੰ ਕੁਛ ਨਹੀਂ ਮਿਲਿਆ ਸਦੀਆਂ ਤੋਂ, ਉਹਨਾਂ ਦੇ ਵਿਹੜੇ 'ਚ ਤੂੰ ਮਘਦਾ ਰਹੀਂ, ਸਰਗਰਮ ਰਹੀਂ, ਤਾਂ ਕਿ ਬਾਕੀਆਂ ਨੂੰ, ਉਹਨਾਂ ਨੂੰ ਤਾਕਤ ਮਿਲੇ, ਤਾਂ ਕਿ ਉਹ ਸੰਘਰਸ਼ ਕਰਦੇ ਰਹਿਣ। ਤੇ ਅਮੀਰ ਨੂੰ ਜਲਦੀ ਰੋਟੀ ਖਾਂਦਾ ਜਦੋਂ ਜੀ ਕਰਦਾ, ਗਰੀਬ ਨੂੰ ਜਦੋਂ ਮਿਲ ਜਾਂਦੀ ਹੈ। ਕਮਾਲ ਦੀ ਗੱਲ ਹੈ।
ਮਿਡਲ ਸਕੂਲ ਨਵਾਂ ਪਿੰਡ ਰਾਮਗੜ੍ਹ, ਜ਼ਿਲ੍ਹਾ ਲੁਧਿਆਣਾ, ਬਲਾਕ 2 ਦੇ ਵਿੱਚ ਅੱਜ ਇਸ ਸੁਭਾਗ ਭਰੇ ਮੌਕੇ ਦੇ ਉੱਤੇ ਮੇਰੇ ਨਾਲ ਪਹੁੰਚੇ ਖੰਨੇ ਦੇ ਮਾਣਯੋਗ ਐਸਡੀਐਮ ਸਾਹਿਬ ਸਰਦਾਰ ਬਰਿੰਦਰ ਸਿੰਘ ਜੀ ਢਿੱਲੋਂ, ਮੇਰੇ ਸਾਥੀ ਪਾਰਟੀ ਦੇ ਸੀਨੀਅਰ ਨੇਤਾ ਸ਼੍ਰੀ ਕਰਮਚੰਦ ਸ਼ਰਮਾ ਜੀ, ਜਗਤਾਰ ਸਿੰਘ ਜੀ ਗਿੱਲ ਰਤਨਹੇੜੀ ਤੋਂ, ਮਾਸਟਰ ਅਵਤਾਰ ਸਿੰਘ ਜੀ ਦਹੇੜੂ ਤੋਂ, ਮੇਰੇ ਬੜੇ ਅਜ਼ੀਜ਼ ਮਹੇਸ਼ ਕੁਮਾਰ ਜੀ ਔਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਸਾਡੇ ਸਾਥੀ ਸਹਿਯੋਗੀ, ਖੰਨੇ ਦੇ ਸਿਰਕੱਢ ਆਗੂ ਜਿੰਨੇ ਵੀ ਸਾਹਿਬਾਨ ਉਰੇ ਪਹੁੰਚੇ ਨੇ, ਇਹ ਸਕੂਲ ਦੇ ਪ੍ਰਿੰਸੀਪਲ ਬਲਰਾਮ ਜੀ, ਸਾਡੇ ਸਤਿਕਾਰਯੋਗ ਲੋਕਨਾਥ ਸ਼ਰਮਾ ਜੀ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਨੇ। ਸਭ ਤੋਂ ਵੱਡੀ ਗੱਲ, ਪਰਮਾਤਮਾ ਦੇ ਰੂਪ ਛੋਟੇ-ਛੋਟੇ ਬੱਚਿਓ, ਪਿਆਰੇ-ਪਿਆਰੇ ਬੱਚਿਓ, ਬੱਚਿਆਂ ਦੇ ਸਤਿਕਾਰਯੋਗ ਮਾਪਿਓ, ਸਾਡੇ ਪਰਮ ਸਤਿਕਾਰਯੋਗ ਬਾਬਾ ਜੀ ਅਵਤਾਰ ਸਿੰਘ ਜੀ, ਗੁਰੂ ਅਮਰਦਾਸ ਮਲਟੀ ਸਪੈਸ਼ਲਿਟੀ ਹਸਪੀਟਲ ਤੋਂ ਜਿੰਨੇ ਵੀ ਡਾਕਟਰ ਸਾਹਿਬਾਨ ਅੱਜ ਇਸ ਫ੍ਰੀ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਪਹੁੰਚੇ ਨੇ, ਨਵਾਂ ਪਿੰਡ ਰਾਮਗੜ੍ਹ ਦੇ ਸਾਰੇ ਦੇ ਸਾਰੇ ਵਸਨੀਕ ਔਰ ਜਿਨ੍ਹਾਂ ਦਾ ਵੀ ਮੈਂ ਨਾਮ ਨਹੀਂ ਵੀ ਲੈ ਸਕਿਆ, ਸਾਰੇ ਸਾਥੀ ਸਹਿਯੋਗੀ ਪਤਵੰਤੇ ਸੱਜਣੋ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਆਓ ਗੁਰਾਂ ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਹਿ ਦਿਲ ਤੋਂ ਧੰਨਵਾਦ। ਤੁਸੀਂ ਅੱਜ ਇੰਨਾ ਸੋਹਣਾ ਪ੍ਰੋਗਰਾਮ ਉਰੇ ਆਯੋਜਿਤ ਕੀਤਾ ਹੈ।
ਅੱਜ ਜਿਵੇਂ ਕਿ ਤੁਸੀਂ ਜਾਣਦੇ ਹੋ, ਪੂਰੇ ਪੰਜਾਬ ਦੇ ਅੰਦਰ ਸਰਕਾਰੀ ਸਕੂਲਾਂ ਦੀ ਮੈਗਾ PTM ਚੱਲ ਰਹੀ ਹੈ। ਸੋ ਸਾਡਾ ਪ੍ਰੋਗਰਾਮ ਸੀ, ਅਸੀਂ ਅੱਜ ਰੈਂਡਮਲੀ ਖੰਨੇ ਹਲਕੇ ਦੇ ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ PTM attend ਕਰਨੀ ਸੀ, ਅਧਿਆਪਕ ਮਾਪਿਆਂ ਦੀ ਮਿਲਣੀ, ਜਿਹਨੂੰ ਪੇਰੈਂਟਸ ਟੀਚਰ ਮੀਟ ਕਹਿੰਦੇ ਆ, ਉਹ ਅਸੀਂ ਅਟੈਂਡ ਕਰਨੀ ਸੀ। ਇਸ ਤੋਂ ਪਹਿਲਾਂ ਅਸੀਂ ਇੱਕ ਪਿੰਡ ਦੇ ਵਿੱਚ ਗੋਹ ਦੇ ਵਿਖੇ ਜਾ ਕੇ ਆਏ ਹਾਂ। ਹੁਣ ਰਾਮਗੜ੍ਹ, ਇਸ ਤੋਂ ਬਾਅਦ ਚੋਂ ਅਸੀਂ ਅੱਗੇ ਪਹੁੰਚਣਾ ਹੈ। ਮੈਂ ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਇੱਕ ਗੱਲ ਉਰੇ ਉਚੇਚੇ ਤੌਰ ਤੇ ਕਹਿਣੀ ਚਾਹੂੰਗਾ, ਕਿਉਂਕਿ ਬੱਚਿਆਂ ਦਾ ਅੱਜ ਵੱਡਾ ਦਿਨ ਹੈ। ਬੱਚਿਓ, ਪਹਿਲਾ ਗੁਰੂ ਮਾਂ, ਜਿਹਦੀ ਕੁੱਖੋਂ ਅਸੀਂ ਜਨਮ ਲੈਂਦੇ ਹਾਂ। ਮਾਂ ਸਾਨੂੰ ਉਂਗਲੀ ਫੜ ਕੇ ਤੁਰਨਾ ਸਿਖਾਉਂਦੀ ਹੈ, ਸਾਨੂੰ ਬੋਲਣਾ ਸਿਖਾਉਂਦੀ ਹੈ, ਸਾਨੂੰ ਲਾਡਾਂ ਦੇ ਨਾਲ, ਪਿਆਰ ਦੇ ਨਾਲ ਪਾਲਦੀ ਹੈ, ਪੋਸਦੀ ਹੈ, ਵੱਡਾ ਕਰਦੀ ਹੈ। ਦੂਜਾ ਗੁਰੂ ਸਾਡਾ ਪਿਓ, ਜਿਹੜਾ ਦਿਨ ਨਹੀਂ ਦੇਖਦਾ, ਰਾਤ ਨਹੀਂ ਦੇਖਦਾ, ਧੁੱਪ ਨਹੀਂ ਦੇਖਦਾ, ਛਾਂ ਨਹੀਂ ਦੇਖਦਾ, ਮੀਂਹ ਨਹੀਂ ਦੇਖਦਾ, ਹਨੇਰੀ ਝੱਖੜ ਕੁਛ ਨਹੀਂ ਦੇਖਦਾ, ਸਾਡੇ ਲਈ ਰਿਜ਼ਕ ਇਕੱਠਾ ਕਰਕੇ ਲਿਆਉਂਦਾ। ਬਹੁਤ ਔਖੀ ਹੈ ਬੱਚਿਓ ਕਮਾਈ ਕਰਨੀ। ਜਿੱਡਾ ਵੱਡਾ ਮਾਂ ਦਾ ਯੋਗਦਾਨ ਤੁਹਾਡੀ ਜ਼ਿੰਦਗੀ 'ਚ ਹੁੰਦਾ, ਉਸ ਤੋਂ ਵੱਡਾ ਯੋਗਦਾਨ ਪਿਓ ਦਾ ਹੈ। ਤੇ ਜਿੱਥੇ ਮਾਂ ਪਿਓ ਦਾ ਐਡਾ ਵੱਡਾ ਯੋਗਦਾਨ ਹੈ, ਉਹਦੇ ਬਰਾਬਰ ਯੋਗਦਾਨ ਅਧਿਆਪਕਾਂ ਦਾ ਹੁੰਦਾ, ਟੀਚਰਸ ਦਾ। ਇਨਸਾਨ ਸਰੀਰ ਤੋਂ ਨਹੀਂ ਮੰਨਿਆ ਜਾਂਦਾ, ਇਨਸਾਨ ਦਿਮਾਗ ਤੋਂ ਮੰਨਿਆ ਜਾਂਦਾ ਹੈ। ਜੋ ਕਿਸੇ ਦਾ ਜਿਹੀ ਜਿਹਾ ਦਿਮਾਗ ਹੈ, ਜਿਹੀ ਜਿਹੀ ਸੋਚ ਹੈ, ਉਹ ਇਨਸਾਨ ਹੈ। ਸੋ ਬੰਦੇ ਦੇ ਦਿਮਾਗ ਦੇ ਅੰਦਰ ਚਾਰ ਜਣੇ ਹਮੇਸ਼ਾ ਪਨਪਦੇ ਰਹਿੰਦੇ ਨੇ। ਪਹਿਲੀ ਮਾਂ, ਦੂਜਾ ਪਿਓ, ਤੀਜਾ ਅਧਿਆਪਕ, ਚੌਥਾ ਦੋਸਤ, ਜਿਹਦੇ ਨਾਲ ਤੁਸੀਂ ਵੱਡੇ ਹੋਣਾ, ਜੰਮਣਾ, ਪਲਣਾ, ਖੇਲਣਾ, ਵੱਡੇ ਹੋਣਾ। ਇਨਸਾਨ ਚਾਰੇ ਸ਼ਖਸੀਅਤਾਂ ਦਾ ਮਜਮੂਨ ਹੁੰਦਾ ਹੈ। ਸੋ ਬੱਚਿਓ, ਮੈਂ ਤੁਹਾਡੇ ਅੱਗੇ ਇੱਕ ਅੱਜ ਬੇਨਤੀ ਕਰਨੀ ਚਾਹੁੰਦਾ, ਤੁਸੀਂ ਛੋਟੇ ਹੋ, ਮੈਂ ਬੇਨਤੀ ਕਰਦਾ ਫੇਰ ਵੀ ਤੁਹਾਡੇ ਅੱਗੇ, ਇੱਕ ਤਾਂ ਆਪਣੇ ਮੰਮਾ ਪਾਪਾ ਦੀ ਇੱਜ਼ਤ ਕਰਿਆ ਕਰੋ, ਬਹੁਤ ਪਿਆਰ ਕਰਿਆ ਕਰੋ ਆਪਣੇ ਮੰਮਾ ਪਾਪਾ ਨੂੰ, ਜਿੰਨੀ ਇੱਜ਼ਤ ਕਰ ਸਕਦੇ ਹੋ ਓਨੀ ਇੱਜ਼ਤ ਕਰਿਆ ਕਰੋ।
ਦੂਜਾ, ਮੈਂ ਮਾਪਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਆਪਣੇ ਬੱਚੇ ਤੁਹਾਡੇ ਤੋਂ ਕੁਝ ਨਹੀਂ ਮੰਗਦੇ, ਕੁਝ ਵੀ ਨਹੀਂ ਮੰਗਦੇ। ਤੁਹਾਡੇ ਬੱਚੇ ਸਿਰਫ ਤੁਹਾਡੇ ਤੋਂ ਅੱਜ ਇੱਕ ਵਕਤ ਮੰਗਦੇ ਨੇ, ਸਮਾਂ ਮੰਗਦੇ ਨੇ, ਜਿਹੜਾ ਕਿ ਮਾਪਿਆਂ ਦੇ ਕੋਲ ਨਹੀਂ ਰਿਹਾ ਆਪਣੇ ਬੱਚਿਆਂ ਲਈ। ਸੋ ਤੁਸੀਂ ਆਪਣੇ ਬੱਚਿਆਂ ਨੂੰ ਸਮਾਂ ਦਿਓ, ਬੱਚੇ ਤੁਹਾਨੂੰ ਪਿਆਰ ਦੇਣਗੇ। ਅਧਿਆਪਕ ਤੁਹਾਡੇ ਦਿਮਾਗ ਦੇ ਅੰਦਰ ਇੱਕ ਗਿਆਨ ਪਾਉਣਗੇ, ਉਸ ਗਿਆਨ ਦੇ ਨਾਲ ਤੁਹਾਡੇ ਅੰਦਰ ਪ੍ਰਕਾਸ਼ ਹੋਊਗਾ, ਤੁਸੀਂ ਇਸ ਦੁਨੀਆ ਦੇ ਵਿੱਚ ਚਾਨਣ ਮਨਾਰਾ ਬਣੋਗੇ। ਤੁਹਾਡੇ ਚੋਂ ਹੀ ਬੱਚਿਓ ਕਿਸੇ ਨੇ ਡਾਕਟਰ ਬਣ ਜਾਣਾ, ਕਿਸੇ ਨੇ ਇੰਜੀਨੀਅਰ ਬਣ ਜਾਣਾ, ਤੁਹਾਡੇ ਚੋਂ ਹੀ ਕਿਸੇ ਨੇ ਹੋ ਸਕਦਾ ਆਉਣ ਵਾਲਾ ਐਮਐਲਏ ਬਣ ਜਾਣਾ ਹੋਵੇ, ਤੁਹਾਡੇ ਚੋਂ ਹੀ ਹੋ ਸਕਦਾ ਕੋਈ ਐਮਪੀ ਬਣ ਜਾਵੇ, ਤੁਹਾਡੇ ਚੋਂ ਹੀ ਹੋ ਸਕਦਾ ਕੋਈ ਸਾਇੰਟਿਸਟ ਬਣ ਜਾਵੇ। ਔਰ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਬੱਚਿਓ ਕਿ ਮੈਂ ਪਿੱਛੋਂ ਗੋਹ ਪਿੰਡ ਤੋਂ ਜਦੋਂ ਆਇਆ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ। ਬਸ ਸ਼ਰਤ ਇੱਕੋ ਹੈ, ਸਾਡੇ ਹੀਰੇ ਪੜ੍ਹਨੇ ਚਾਹੀਦੇ। ਐਡਾ ਮਾਣ ਦਿੱਤਾ। ਮੈਨੂੰ ਦੱਸਿਆ ਬਾਬਾ ਜੀ ਨੇ ਕਿ ਅਸੀਂ ਆਏ ਸਾਲ ਉਰੇ ਬਹੁਤ ਵੱਡਾ ਧਾਰਮਿਕ ਸਮਾਗਮ ਵੀ ਕਰਵਾਉਂਦੇ ਹਾਂ ਪਿੰਡ ਦੇ ਵਿੱਚ। ਸੋ ਇਸ ਗੱਲ ਦੀ ਵੀ ਬਹੁਤ ਸ਼ਲਾਘਾ ਕੀਤੀ ਜਾਂਦੀ ਹੈ। ਜਿੰਨੇ ਲਫ਼ਜ਼ਾਂ ਦੇ ਵਿੱਚ ਸ਼ਲਾਘਾ ਕੀਤੀ ਜਾਵੇ, ਉਨੀ ਥੋੜ੍ਹੀ। ਧੰਨਵਾਦ ਡਾਕਟਰ ਸਾਹਿਬਾਨ ਦਾ, ਸਾਰਾ ਨਰਸਿੰਗ ਸਟਾਫ ਦਾ, ਜਿਹੜੇ ਆਪਣੇ ਇੰਨੇ ਰੁਝੇਵਿਆਂ ਭਰੇ ਸਮੇਂ ਚੋਂ ਸਮਾਂ ਕੱਢ ਕੇ ਆ ਕੇ ਅੱਜ ਪਿੰਡ ਵਾਸੀਆਂ ਦਾ, ਸਾਡੀਆਂ ਮਾਤਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਵੀਰਾਂ ਦਾ ਚੈੱਕਅਪ ਕਰ ਰਹੇ ਨੇ। ਆਸ ਕਰਦੇ ਹਾਂ ਸਾਡਾ ਪੰਜਾਬ ਘੁੱਗ ਵਸੇ। ਬੜੀ ਆਸ ਕਰਦੇ ਹਾਂ ਕਿ ਜਿਹੜਾ ਪੰਜਾਬ ਹੈ ਸਾਡਾ ਨਿਰੋਗ ਹੋਵੇ, ਨਸ਼ਿਆਂ ਦੀ ਦਲਦਲ ਚੋਂ ਜਲਦੀ ਤੋਂ ਜਲਦੀ ਬਾਹਰ ਨਿਕਲ ਆਈਏ। ਅਸੀਂ ਬਹੁਤ ਵੱਡੇ ਉਪਰਾਲੇ ਕਰ ਰਹੇ ਹਾਂ ਬੱਚਿਆਂ ਨੂੰ ਨਸ਼ੇ ਦੇ ਇਸ ਦਲਦਲ ਚੋਂ ਕੱਢਣ ਲਈ। ਵੱਡੇ ਲੈਵਲ ਦੇ ਅਸੀਂ ਖੇਡ ਮੁਕਾਬਲੇ ਕਰਾ ਰਹੇ ਹਾਂ, ਖੇਡਾਂ ਵਤਨ ਪੰਜਾਬ ਦੀਆਂ ਕਰਾ ਰਹੇ ਹਾਂ। ਅਸੀਂ ਪੁਲਿਸ ਜ਼ਿਲ੍ਹਾ ਖੰਨਾ ਦੇ ਮਾਧਿਅਮ ਦੇ ਨਾਲ ਬੀਤੀ 2 ਦਿਨ ਪਹਿਲਾਂ ਅਸੀਂ ਇੱਕ ਮੁਕਾਬਲੇ ਕਰਾ ਕੇ ਹਟੇ ਹਾਂ, ਐਥਲੈਟਿਕ ਮੀਟ ਕਰਾ ਕੇ ਹਟੇ ਹਾਂ। ਇਹ ਨਿਰੰਤਰ ਜਾਰੀ ਰਹਿਣਗੇ। ਇਹ ਕੋਈ ਇਹ ਨਹੀਂ ਕਿ ਅੱਜ ਕਰਾ ਤੇ ਕੱਲ੍ਹ ਬੰਦ, ਨਾ, ਇਹ ਨਿਰੰਤਰ ਜਾਰੀ ਰਹਿਣਗੇ। ਔਰ ਇੱਕ ਸਮਾਜ ਦਾ, ਕਿਉਂਕਿ ਕੱਲੀ ਸਰਕਾਰ ਕੁਝ ਨਹੀਂ ਕਰ ਸਕਦੀ। ਜੇ ਤੁਸੀਂ ਕਹੋ ਵੀ ਕੱਲੀ ਸਰਕਾਰ ਕਰ ਦੂਗੀ, ਸਰਕਾਰ ਜੋ ਕਰ ਸਕਦੀ ਹੈ ਪੂਰਾ ਕਰ ਰਹੀ ਹੈ। ਇਹ ਸਮਾਜ ਨੂੰ ਵੀ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜਨਾ ਪਊਗਾ, ਤਾਂ ਜੋ ਇਹ ਨਸ਼ੇ ਦੀ ਜਿਹੜੀ ਕੋਹੜ ਹੈ, ਇਹ ਦਲਦਲ ਹੈ, ਇਹਨੂੰ ਪੰਜਾਬ ਦੇ ਵਿੱਚੋਂ ਜੜੋਂ ਮੁਕਾ ਦਈਏ। ਔਰ ਜੋ ਪੰਜਾਬ ਗੁਰੂਆਂ, ਪੀਰਾਂ, ਦੇਵੀ ਦੇਵਤਿਆਂ, ਪੈਗੰਬਰਾਂ ਦੀ ਧਰਤੀ, ਜੋ ਪੰਜਾਬ ਦਾ ਸੱਭਿਆਚਾਰ, ਕਲਚਰ, ਇਹਨੂੰ ਮੁੜ ਤੋਂ ਸੁਰਜੀਤ ਕੀਤਾ ਜਾ ਸਕੇ, ਬਹਾਲ ਕੀਤਾ ਜਾ ਸਕੇ। ਉਰੇ ਬਥੇਰੀਆਂ ਤਾਕਤਾਂ ਤੁਰੀਆਂ ਫਿਰਦੀਆਂ ਨੇ, ਜਿਹੜੀਆਂ ਪੰਜਾਬ ਦਾ ਭਾਈਚਾਰੇ ਦਾ ਮਾਹੌਲ ਵੀ ਖਰਾਬ ਕਰਨ ਨੂੰ ਫਿਰਦੀਆਂ ਨੇ। ਉਰੇ ਬਥੇਰੀਆਂ ਇਹੋ ਜਿਹੀਆਂ ਤਾਕਤਾਂ ਤੁਰੀਆਂ ਫਿਰਦੀਆਂ ਨੇ, ਜਿਹੜੀਆਂ ਹਰ ਸਮੇਂ ਦਿਮਾਗ ਦੇ ਵਿੱਚ ਸ਼ਰਾਰਤਾਂ ਲਈ ਫਿਰਦੀਆਂ ਨੇ ਕਿ ਕਿਸੇ ਤਰੀਕੇ ਨਾਲ ਸ਼ਰਾਰਤ ਕਰੀਏ, ਪੰਜਾਬ ਦੇ ਅੰਦਰ ਫਿਰਕਾ ਪ੍ਰਸਤੀ ਦਾ ਮਾਹੌਲ ਬਣਾਈਏ। ਪਰ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ, ਪੂਰੇ ਭਾਰਤ ਦੇ ਅੰਦਰ ਕੱਲਮ ਕੱਲਾ ਸੂਬਾ ਪੰਜਾਬ ਹੈ, ਜਿੱਥੇ ਅੱਜ NCB ਦੀ ਰਿਪੋਰਟ, ਨੈਸ਼ਨਲ ਕ੍ਰਾਈਮ ਬਿਊਰੋ ਦੀ ਰਿਪੋਰਟ ਚੱਕ ਕੇ ਦੇਖ ਲਓ, ਜਿਹੜਾ ਸਭ ਤੋਂ ਸੇਫੈਸਟ ਲਿਵਿੰਗ ਪਲੇਸ ਅਗਰ ਹਿੰਦੁਸਤਾਨ 'ਚ ਕੋਈ ਹੈ, ਸਾਡਾ ਪੰਜਾਬ ਉਹਦੇ 'ਚ ਪਹਿਲੇ 2, 3, 4 ਨਾਵਾਂ ਦੇ ਵਿੱਚ ਆਉਂਦਾ ਹੈ। ਪਰੰਤੂ ਪਤਾ ਨਹੀਂ ਫੇਰ ਵੀ ਪੰਜਾਬ ਨੂੰ ਕਿਉਂ ਇੰਨਾ ਨਖਿੱਧੀ ਜਾਂਦੇ ਹਨ।
ਜਾਂ ਨੇਤਾਵਾਂ ਨੂੰ ਜਾਣਦਾ ਹੈ, ਪਰ ਹਰ ਵਿਸ਼ੇ ਦੇ ਉੱਪਰ ਬਹੁਤ ਡੂੰਘੀ ਨੌਲੇਜ ਸਾਡੇ ਐਮਐਲਏ ਸਾਹਿਬ ਰੱਖਦੇ ਨੇ ਕਿ ਬਹੁਤ ਮੈਂ ਇਹਨੂੰ ਕਹਿੰਦਾ ਵੀ ਮੈਨੂੰ ਪੂਰਾ ਯਕੀਨ ਹੈ ਵੀ ਇਹ ਪੜ੍ਹਦੇ ਵੀ ਨੇ। ਕਈ ਤਾਂ ਮਤਲਬ ਐਂ ਵੀ ਅਖਬਾਰ ਤੱਕ ਨਹੀਂ ਪੜ੍ਹਦੇ, ਪਤਾ ਵੀ ਨਹੀਂ ਹੁੰਦਾ, ਤਾਂ ਇਹਨਾਂ ਨੂੰ ਪੂਰੀ ਜਾਣਕਾਰੀ ਹੁੰਦੀ ਹੈ। ਇੱਕ ਵਾਰ ਮੈਨੂੰ ਕੋਈ ਦੱਸ ਰਹੇ ਸੀਗੇ ਵੀ ਕੋਈ ਜੈਨੀਆਂ ਦਾ ਸਮਾਗਮ ਸੀਗਾ, ਐਮਐਲਏ ਸਾਹਿਬ ਗਏ ਤੇ ਬਾਅਦ 'ਚ ਉਹ ਕਹਿੰਦੇ ਵੀ ਇੰਨਾ ਵਧੀਆ ਬੋਲ ਕੇ ਗਏ, ਇੰਨੀਆਂ ਵਧੀਆ ਗੱਲਾਂ ਸਾਨੂੰ ਦੱਸੀਆਂ ਕਿ ਸਾਨੂੰ ਕੁਝ ਗੱਲਾਂ ਖੁਦ ਵੀ ਨਹੀਂ ਸੀ ਪਤਾ। ਇਹਨਾਂ ਦਾ ਅਧਿਐਨ ਇੰਨਾ ਡੂੰਘਾ ਹੁੰਦਾ ਹੈ, ਚਾਹੇ ਹਿੰਦੂ ਧਰਮ ਬਾਰੇ ਲੈ ਲਓ, ਚਾਹੇ ਸਿੱਖ ਧਰਮ ਬਾਰੇ ਲੈ ਲਓ, ਇਸਲਾਮ ਬਾਰੇ ਲੈ ਲਓ, ਇਹਨਾਂ ਨੂੰ ਪੂਰੀ ਪ੍ਰੋਪਰ ਜਾਣਕਾਰੀ ਹੁੰਦੀ ਹੈ। ਇਹ ਸਾਡੇ ਲਈ ਬੜੇ, ਸਾਡੇ ਇਲਾਕੇ ਲਈ ਵੀ ਮਾਣ ਦੀ ਗੱਲ ਹੈ ਕਿ ਸਾਨੂੰ ਇੱਕ ਸੂਝਵਾਨ ਪੜ੍ਹੇ ਲਿਖੇ ਅਗਵਾਈ ਸਾਨੂੰ ਮਿਲੀ ਹੈ। ਤੇ ਮੈਂ ਇਸ ਸਮਾਗਮ ਵਿੱਚ ਉਚੇਚੇ ਤੌਰ ਤੇ ਪਹੁੰਚਣ ਤੇ ਸਾਡੇ ਨਵਯੁੱਗ ਲਿਖਾਰੀ ਸਭਾ ਤੋਂ ਡਾਕਟਰ ਰਜਿੰਦਰ ਸਿੰਘ ਜੀ, ਗੁਰਨਾਮ ਸਿੰਘ ਜੀ।
ਮੰਚ ਤੇ ਸੁਸ਼ੋਭਿਤ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਤਰਨਪ੍ਰੀਤ ਸਿੰਘ ਜੀ ਸੋਹਲ ਤੇ ਹੋਰ ਵੀ ਜਿੰਨੀਆਂ ਸ਼ਖਸੀਅਤਾਂ, ਮੈਂ ਥੋੜਾ ਨਵਾਂ ਹੀ ਇੱਥੇ ਆਇਆ, ਮੈਂ ਬਹੁਤੇ ਨਾਮ ਦੇ ਨਾ ਲੈ ਸਕਾਂ, ਮਾਫੀ ਚਾਹੁੰਦਾ। ਸਾਰੇ ਹੀ ਮਾਇਨਾਜ਼ ਤੇ ਟੀਚਰ ਸਾਹਿਬਾਨ, ਡਾਕਟਰ ਸਾਹਿਬਾਨ ਜਿਹੜੇ ਕੈਂਪ ਲਈ ਆਏ, ਪਿਆਰੇ ਬੱਚਿਓ, ਔਰ ਜਿਨ੍ਹਾਂ ਦੇ ਵੀ ਮੰਚ ਤੋਂ ਨਾਂ ਲਏ ਗਏ ਆ, ਮੈਂ ਸਮਝਦਾ ਕਿ ਕੱਲ੍ਹ ਪ੍ਰਿੰਸੀਪਲ ਸਾਹਿਬ ਹੁਣੀ ਇੱਕ ਦੋ ਦਿਨ ਪਹਿਲਾਂ ਇਸ ਕੈਂਪ ਬਾਰੇ ਦੱਸਣ ਆਏ ਸੀਗੇ। ਤੋ ਮੈਂ ਸਮਝਦਾ ਕਿ ਜਿਹੜੀ ਕਮਿਊਨਿਟੀ ਦੀ ਸੇਵਾ ਹੈ, ਸਾਡੇ ਇਹਨਾਂ ਨੇ ਟੀਚਿੰਗ ਵਗੈਰਾ ਦੇ ਨਾਲ, ਪੜ੍ਹਾਉਣ ਦੇ ਨਾਲ ਨਾਲ ਜਿਹੜੇ ਕੈਂਪਸ ਜਾਂ ਅਧਿਆਤਮ ਨਾਲ ਜੋੜਨ ਦੇ ਜਿਹੜੇ ਉਪਰਾਲੇ ਬਾਬਾ ਜੀ ਵੱਲੋਂ ਜਾਂ ਪਿੰਡ ਵੱਲੋਂ ਜਾਂ ਸਹਿਯੋਗੀਆਂ ਵੱਲੋਂ ਕੀਤੇ ਜਾਂਦੇ ਆ, ਮੈਂ ਸਮਝਦਾ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਡਾ ਮੈਂਟਲ ਡਿਵੈਲਪਮੈਂਟ ਜਿਹੜੀ ਹੈ ਉਹਨੂੰ ਅੱਗੇ ਲੈ ਜਾਣ ਲਈ ਬਹੁਤ ਸਹਾਈ ਹੁੰਦੇ ਨੇ। ਜਿਵੇਂ ਕਿ ਸਮਾਜ ਦੀਆਂ ਅਲਾਮਤਾਂ ਦਾ, ਪ੍ਰੋਬਲਮਸ ਦਾ, ਕੁਰੀਤੀਆਂ ਦਾ ਜ਼ਿਕਰ ਹੋਇਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਇੱਕ ਸਿੱਧਾ ਸਾਦਾ ਜਿਹੜਾ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਜੀਵਨ ਦੱਸਿਆ, ਉਹਨਾਂ ਰਾਹਾਂ ਤੇ ਚੱਲਣ ਲਈ ਸਾਨੂੰ ਜਿਹੜਾ ਇਹ ਦਿਸ਼ਾ ਨਿਰਦੇਸ਼ ਇਹਨਾਂ ਚੀਜ਼ਾਂ ਰਾਹੀਂ ਮਿਲਦੇ ਆ। ਔਰ ਸਾਡੀ ਇਹ ਜਿਹੜੀ ਮੈਗਾ PTM ਹੈ ਸਕੂਲਾਂ ਦੇ ਵਿੱਚ ਅੱਜ ਆਯੋਜਿਤ ਹੋ ਰਹੀ, ਉਹਦਾ ਵੀ ਉਦੇਸ਼ ਇਹੀ ਹੈ ਕਿ ਬੱਚਿਆਂ ਦੀ ਪੜ੍ਹਾਈ ਅਕੈਡਮਿਕਸ ਦੇ ਨਾਲ ਨਾਲ ਮੈਂਟਲ, ਫਿਜ਼ੀਕਲ ਤੇ ਸਮਾਜਿਕ ਜਿਹੜੀ ਉਹਨਾਂ ਦੀ ਡਿਵੈਲਪਮੈਂਟ ਹੈ ਉਹ ਹੋਵੇ ਔਰ ਜਿਹੜੇ ਸਾਡੇ ਬੱਚੇ ਚੰਗੇ ਨਾਗਰਿਕ ਬਣ ਸਕਣ ਔਰ ਜਿਹੜੇ ਪੇਰੈਂਟਸ ਆਉਂਦੇ ਨੇ ਟੀਚਰਸ ਨੂੰ ਮਿਲ ਕੇ ਉਹਦਾ ਆਪਸ ਦੇ ਵਿੱਚ ਇੱਕ ਦੂਜੇ ਨਾਲ, ਜਿਵੇਂ ਉਹਨਾਂ ਨੇ ਕਿਹਾ ਟਰਾਈਪੋਲਰ, ਬੱਚਾ, ਪੇਰੈਂਟ ਤੇ ਟੀਚਰ, ਤਿੰਨੋਂ ਪੋਲਸ ਮਿਲ ਕੇ ਉਹਦੇ ਬੱਚੇ ਦੇ ਵਿਕਾਸ ਤੇ ਉਹਦੀਆਂ ਸਮੱਸਿਆਵਾਂ ਦੇ ਹੱਲ ਦੇ ਨਿਵਾਰਨ ਜਿਹੜੇ ਹੋ ਸਕਣ। ਇਹ ਸਾਰੀਆਂ ਚੀਜ਼ਾਂ ਤੁਸੀਂ ਸਾਰੇ, ਮੈਨੂੰ ਲੱਗਦਾ
ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਵਿਰਾਜਮਾਨ ਸਤਿਕਾਰਯੋਗ MLA ਸਾਹਿਬ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ, ਉਹਨਾਂ ਨਾਲ ਪਹੁੰਚੇ ਸਾਡੇ ਖੰਨਾ ਦੇ SDM ਸਾਹਿਬ, ਮੰਚ ਤੇ ਵਿਰਾਜਮਾਨ ਬਾਬਾ ਕਰਨੈਲ ਸਿੰਘ ਜੀ, ਚੇਅਰਮੈਨ ਮਾਨਵ ਕਲਿਆਣ ਮਿਸ਼ਨ ਪੰਜਾਬ, ਪ੍ਰਿੰਸੀਪਲ ਬਲਰਾਮ ਸਿੰਘ ਜੀ ਅਤੇ ਹੋਰਨਾਂ ਸਨਮਾਨਿਤ ਸ਼ਖਸੀਅਤਾਂ ਜੋ ਮੰਚ ਤੇ ਵਿਰਾਜਮਾਨ ਨੇ, ਸਾਰਿਆਂ ਦਾ ਮੈਂ ਗੁਰੂ ਅਮਰਦਾਸ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਮੁਖੀ ਹੋਣ ਤੇ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਇਹੋ ਜਿਹੇ ਸਮਾਜਿਕ ਕਾਰਜ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਸਮੁੱਚੇ ਨਗਰ ਨਿਵਾਸੀਆਂ, ਸਮੂਹ ਸਰਪੰਚ ਸਾਹਿਬਾਨਾਂ ਦਾ ਮੈਂ ਆਪਣੇ ਹਸਪਤਾਲ ਵੱਲੋਂ ਧੰਨਵਾਦ ਕਰਦਾ ਹਾਂ। ਹੁਣੇ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸਾਡੇ ਬਹੁਤ ਹੀ ਸਤਿਕਾਰਯੋਗ ਲੋਕਨਾਥ ਸ਼ਰਮਾ ਜੀ, ਜਿਨ੍ਹਾਂ ਨੂੰ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਭੀਸ਼ਮ ਪਿਤਾਮਾ ਦੇ ਨਾਮ ਤੇ ਜਾਣਿਆ ਜਾਂਦਾ ਹੈ। ਜੇਕਰ ਮੈਂ ਉਹਨਾਂ ਦੀ ਪ੍ਰਾਪਤੀਆਂ ਦੀ ਗੱਲ ਕਰਾਂ ਤਾਂ ਲਿਸਟ ਲੰਬੀ ਹੋ ਜਾਏਗੀ। ਤੇ ਹੁਣ ਮੈਂ ਬਾਬਾ ਕਰਨੈਲ ਸਿੰਘ ਜੀ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਇਹ ਸਾਰਾ ਸਮੁੱਚਾ ਕਾਰਜਕ੍ਰਮ ਹੋਇਆ ਹੈ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਸਨਮਾਨ ਸਮਾਰੋਹ ਤੋਂ ਪਹਿਲਾਂ 2 ਮਿੰਟ ਲਈ ਸਟੇਜ ਤੇ ਆ ਕੇ ਐਮਐਲਏ ਸਾਹਿਬ ਤੇ ਮੰਚ ਤੇ ਵਿਰਾਜਮਾਨ ਪੰਜਾਬ ਕਾਰਜਕਾਰਨੀ ਭਾਜਪਾ ਦੇ ਮੈਂਬਰ ਸ਼੍ਰੀ ਅਨੁਜ ਛਾੜੀਆ ਜੀ ਤੇ ਉਹਨਾਂ ਦੇ ਨਾਲ ਪਹੁੰਚੇ ਹੋਰਨਾਂ ਸਨਮਾਨਿਤ ਸ਼ਖਸੀਅਤਾਂ ਦਾ ਧੰਨਵਾਦ ਅਤੇ ਆਪਣੇ ਵਿਚਾਰ 2 ਮਿੰਟ ਲਈ ਸੰਗਤਾਂ ਨਾਲ ਸਾਂਝੇ ਕਰਨ। ਬਾਬਾ ਕਰਨੈਲ ਸਿੰਘ ਜੀ।
ਧੰਨਵਾਦ ਕਰਦੇ ਹਾਂ। ਪਿਆਰੇ ਬੱਚਿਓ, ਮੈਂ ਇੱਕ ਗੱਲ ਕਹਿਣੀ ਆ ਤੁਹਾਨੂੰ, ਧਿਆਨ ਨਾਲ ਸੁਣ ਲੈਣਾ। ਆਪਣੇ ਕੋਲ 365 ਦਿਨ ਹੁੰਦੇ ਆ ਸਾਲ 'ਚ। ਇੱਕ ਦਿਨ ਦੇ ਵਿੱਚ ਇੱਕ ਗੱਲ ਸਿੱਖ ਲਓ ਤੇ ਇੱਕ ਮਾੜੀ ਆਦਤ ਛੱਡ ਦਿਓ। ਜਦ ਤੱਕ ਤੁਸੀਂ ਮੈਟ੍ਰਿਕ ਕਰਨੀ ਆ, ਤੁਹਾਡੇ ਵਰਗਾ ਕੋਈ ਧਨੰਤਰ ਨਹੀਂ ਹੋਏਗਾ ਪੰਜਾਬ 'ਚ। ਇੰਨਾ ਗਿਆਨ, ਇੰਨੀ ਸੂਝ ਆਪ ਜੀ ਕੇ ਪਾਸ ਹੋਏਗੀ। ਇੱਕ ਗੱਲ ਸਿੱਖਣੀ ਹੈ ਤੇ ਇੱਕ ਛੱਡਣੀ ਹੈ। ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਬੜਾ ਡੂੰਘਾ ਬੋਲਿਆ ਐਮਐਲਏ ਸਾਹਿਬ ਨੇ। ਗੁਰਬਾਣੀ 'ਚ ਵੀ ਪਾਤਸ਼ਾਹ ਕਹਿੰਦੇ ਨੇ, ਮਾਤਾ ਗੁਰਦੇਵ, ਪਿਤਾ ਗੁਰਦੇਵ, ਸੁਆਮੀ ਪਰਮੇਸ਼ਰ ਹੈ। ਅਧਿਆਪਕ ਨੂੰ ਇੱਕ ਪਾਸੇ ਸੰਤ ਨੂੰ ਤੇ ਇੱਕ ਪਾਸੇ ਸਕੂਲ 'ਚ ਅਧਿਆਪਕ ਨੂੰ ਤੀਸਰਾ ਦਰਜਾ ਦਿੱਤਾ ਹੈ। ਪਹਿਲਾਂ ਮਾਂ ਦਾ, ਫਿਰ ਪਿਤਾ ਦਾ, ਤੇ ਫਿਰ ਅਧਿਆਪਕ ਦਾ, ਤੇ ਚੌਥਾ ਪਰਮੇਸ਼ਰ ਦਾ। ਪਰਮੇਸ਼ਰ ਨੂੰ ਮਿਲਣ ਦੀ ਜਿਹਦੀ ਵੀ ਤਾਂਘ ਹੈ, ਉਹ ਪਹਿਲਾਂ ਆਪਣੇ ਮਾਂ-ਬਾਪ ਦੀ ਸੇਵਾ ਕਰੇ, ਪਿਤਾ ਦੀ ਸੇਵਾ ਕਰੇ, ਫਿਰ ਗੁਰੂ ਦੀ ਸੇਵਾ ਕਰੇ। ਪਰਮੇਸ਼ਰ ਉਹਦੇ ਤੇ ਮਿਹਰਬਾਨ ਹੈ, ਜੋ ਅਸੀਂ ਪੜ੍ਹਿਆ। ਇਸ ਕਰਕੇ ਅਸੀਂ ਜ਼ਿਆਦਾ ਸਮਾਂ ਤਾਂ ਨਹੀਂ ਲੈਣਾ, ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਸਾਰੇ ਹੀ ਆਪਾਂ ਇਕੱਠੇ ਹੋ ਕੇ ਰਲ ਮਿਲ ਕੇ ਸਮਾਜ ਦੀ ਸੇਵਾ ਕਰੀਏ, ਕਿਉਂਕਿ ਜਿਹੜਾ ਇਹ ਮਿਸ਼ਨ ਚੱਲ ਰਿਹਾ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਘੋਰ ਅਨਿਆਏ ਹੋ ਰਿਹਾ ਹੈ ਕਲਯੁਗ ਦਾ। ਇਹਦੇ ਵਿੱਚ ਬਿਮਾਰੀਆਂ ਦਾ ਦੌਰ ਬਹੁਤ ਉੱਚਾ ਚੱਲ ਰਿਹਾ ਹੈ, ਕਿਉਂਕਿ ਅਸੀਂ ਬੈਠੇ ਨੇ ਅਨੂਪ ਸਿੰਘ ਜੀ, ਸਾਰੇ ਹਿੰਦੁਸਤਾਨ 'ਚ ਕੈਂਪ ਲਾਉਂਦੇ ਨੇ, ਨਾਲ ਮੇਰਾ ਬੇਟਾ ਜਾਂਦਾ ਹੈ, ਤੇ ਦੇਖ ਰਹੇ ਹਾਂ ਹਜ਼ਾਰਾਂ ਦੀ ਗਿਣਤੀ 'ਚ ਕੈਂਪਾਂ 'ਚ ਲੋਕ ਆਉਂਦੇ ਆ। ਬਹੁਤ ਬੁਰਾ ਹਾਲ ਹੈ। ਅਸੀਂ ਇਹ ਉਪਰਾਲਾ ਕਰਿਆ ਹੈ, ਤੁਹਾਡੀ ਕਿਰਪਾ ਨਾਲ, ਸਾਰਿਆਂ ਦੀ ਸਹਿਯੋਗ ਨਾਲ, ਕਿ ਅਸੀਂ ਹਰ ਸਾਲ ਇੱਥੇ ਕੁਛ ਨਾ ਕੁਛ ਇਹੋ ਜਿਹਾ ਕਰ ਸਕੀਏ ਕਿ ਤੁਹਾਡਾ ਸਹਿਯੋਗ ਰਹੇ, ਦਵਾਈਆਂ ਲੈਣ ਲਈ ਵੀ ਤੇ ਦਵਾਈਆਂ ਵਰਤਾਉਣ ਲਈ ਵੀ। ਮੈਂ ਬਹੁਤ ਧੰਨਵਾਦੀ ਹਾਂ ਸਾਰੀਆਂ ਸੰਗਤਾਂ ਦਾ, ਖਾਸ ਕਰਕੇ ਡਾਕਟਰ ਗੁਰਜਿੰਦਰ ਸਿੰਘ ਜੀ ਅਮਰਦਾਸ ਹਸਪੀਟਲ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਬੜਾ ਕੀਮਤੀ ਸਮਾਂ ਤੇ ਨਾਲ ਦਵਾਈਆਂ ਵੀ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਪੰਜਾਬ ਭਰ ਦੇ ਸਕੂਲਾਂ ਵਿੱਚ ਅਧਿਆਪਕ ਮਾਪੇ ਮਿਲਣੀ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਵਿੱਚ ਸਾਰੇ ਪੰਜਾਬ ਵਿੱਚ ਇਹ ਮਿਲਣੀਆਂ ਕਰਾਈਆਂ ਜਾ ਰਹੀਆਂ ਨੇ। ਪਰ ਅੱਜ ਨਵਾਂ ਪਿੰਡ ਰਾਮਗੜ੍ਹ ਦੇ ਸਕੂਲ ਵਿੱਚ, ਜਿੱਥੇ ਬਲਰਾਮ ਸ਼ਰਮਾ ਜੀ ਪ੍ਰਿੰਸੀਪਲ ਨੇ ਤੇ ਸਰ ਲਲਹੇੜੀ ਤੋਂ ਪ੍ਰਿੰਸੀਪਲ ਸਾਹਿਬ ਜਿਹੜੇ ਨੋਡਲ ਅਫਸਰ ਨੇ, ਸਰ ਹਰਜੀਤ ਸਿੰਘ ਜੀ, ਸਰ ਬਲਜੀਤ ਸਿੰਘ ਜੀ, ਉਹਨਾਂ ਦੀ ਰਹਿਨੁਮਾਈ 'ਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਤੇ ਇਸ ਪ੍ਰੋਗਰਾਮ ਨੂੰ ਬਾਬਾ ਕਰਨੈਲ ਸਿੰਘ ਜੀ ਤੇ ਸਾਡੇ ਇਲਾਕੇ ਦੇ ਬਹੁਤ ਹੀ ਸੁਲਝੇ ਹੋਏ ਤੇ ਐਜੂਕੇਟਡ ਪਰਸਨ ਲੋਕਨਾਥ ਸ਼ਰਮਾ ਜੀ ਦੀ ਅਗਵਾਈ ਵਿੱਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਮੈਂ ਸਮਝਦਾ ਕਿ ਬਲਰਾਮ ਸ਼ਰਮਾ ਜੀ ਦੀ ਇਹ ਬੜੀ ਵੱਡੀ ਪਹਿਲ ਹੈ ਕਿ ਜਿੱਥੇ ਅਧਿਆਪਕ ਮਿਲਣੀ ਹੁੰਦੀ ਹੈ, ਉੱਥੇ ਅਧਿਆਪਕਾਂ ਨਾਲ ਮਿਲਣੀ ਕਰਾ ਕੇ ਤਾਂ ਗੱਲਬਾਤ ਕਰਕੇ ਤਾਂ ਸਾਰੇ ਸਕੂਲਾਂ 'ਚ ਪ੍ਰੋਗਰਾਮ ਹੋ ਜਾਂਦੇ ਨੇ, ਪਰ ਇੱਥੇ ਜਿਹੜਾ ਪ੍ਰੋਗਰਾਮ ਇਹਨਾਂ ਨੇ ਨਿਵੇਕਲਾ ਕੀਤਾ ਹੈ। ਅੱਜ ਗੁਰੂ ਅਮਰਦਾਸ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਸਹਿਯੋਗ ਨਾਲ ਇੱਥੇ ਮੈਡੀਕਲ ਕੈਂਪ ਲਾਇਆ ਗਿਆ ਹੈ, ਜਿਸ ਵਿੱਚ ਸੈਂਕੜੇ ਲੋਕਾਂ ਦੀ ਸਿਹਤ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਇੱਥੇ ਦਵਾਈਆਂ ਦੇ ਕੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਿਆ ਜਾ ਰਿਹਾ ਹੈ। ਤੇ ਮੈਂ ਸਮਝਦਾ ਕਿ ਪ੍ਰਿੰਸੀਪਲ ਬਲਰਾਮ ਸ਼ਰਮਾ ਜੀ ਤੇ ਸਾਹਿਬ ਬਲਜੀਤ ਸਿੰਘ ਪ੍ਰਿੰਸੀਪਲ ਲਲਹੇੜੀ ਸਕੂਲ ਦੇ, ਇਹਨਾਂ ਦੀ ਬਹੁਤ ਵਧੀਆ ਕਾਰਗੁਜ਼ਾਰੀ ਹੈ ਤੇ ਜਿਸ ਕਾਰਨ ਇਹ ਵੱਡਾ ਕੈਂਪ ਅੱਜ ਲਾਇਆ ਗਿਆ ਹੈ। ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਅਤੇ ਆਸ ਕਰਦਾ ਕਿ ਪਰਮਾਤਮਾ ਇਹਨਾਂ ਤੇ ਮਿਹਰ ਰੱਖੂਗਾ ਤੇ ਇਹਨਾਂ ਨੂੰ ਇਹ ਜਿਹੜੇ ਲੋਕ ਭਲਾਈ ਦੇ ਜਿੱਥੇ ਸਿੱਖਿਆ ਦਾਨ ਦੇ ਰਹੇ ਨੇ, ਅੱਖਰ ਦਾਨ ਦੇ ਰਹੇ ਨੇ, ਇਸ ਤੋਂ ਇਲਾਵਾ ਇਹ ਧਾਰਮਿਕ ਪ੍ਰੋਗਰਾਮ ਕਰਕੇ ਵੀ ਲੋਕਾਂ ਨੂੰ ਅਧਿਆਤਮ ਨਾਲ ਵੀ ਜੋੜਦੇ ਨੇ। ਤੇ ਮੈਂ ਆਸ ਕਰਦਾ ਕਿ ਪਰਮਾਤਮਾ ਇਹਨਾਂ ਤੇ ਮਿਹਰ ਕਰੇਗਾ ਤੇ ਇਹਨਾਂ ਤੋਂ ਹੋਰ ਵੀ ਵਧੀਆ ਤੋਂ ਵਧੀਆ ਕਾਰਜ ਇਹਨਾਂ ਤੋਂ ਕਰਵਾਉਂਦਾ ਰਹੇਗਾ। ਤੇ ਇੰਨੀ ਬੇਨਤੀ ਕਰਦਾ ਹਾਂ ਮੈਂ ਸਾਰੇ ਇੱਥੇ ਆਏ ਪਤਵੰਤੇ ਸੱਜਣਾਂ ਦਾ, ਸਭ ਦਾ ਤੇ ਡਾਕਟਰ ਸਾਹਿਬਾਨ ਦਾ ਤੇ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ।
ਅੱਜ ਰਾਮਗੜ੍ਹ ਪਿੰਡ ਸਕੂਲ ਦੇ ਵਿੱਚ ਜਿਹੜੀ ਪੇਰੈਂਟਸ ਮਿਲਣੀ ਟੀਚਰਾਂ ਵੱਲੋਂ ਕਰਵਾਈ ਜਾ ਰਹੀ ਹੈ, ਉਸ ਦੇ ਵਿੱਚ ਵਿਸ਼ੇਸ਼ ਤੌਰ ਤੇ ਮੈਡੀਕਲ ਕੈਂਪ ਬਾਬਾ ਜੀ ਵੱਲੋਂ ਤੇ ਪਿੰਡ ਨਿਵਾਸੀਆਂ ਵੱਲੋਂ ਰਲ ਕੇ ਲਾਇਆ ਜਾ ਰਿਹਾ, ਜਿਸ ਵਿੱਚ ਜਿਹੜੇ ਜ਼ਰੂਰਤਮੰਦ ਨੇ, ਕਿਸੇ ਵੀ ਕਿਸਮ ਦੀ ਦਵਾਈ ਜਾਂ ਚੈੱਕਅਪ ਕਰਾਉਣਾ, ਉਹ ਫ੍ਰੀ ਕੈਂਪ ਆਯੋਜਨ ਕੀਤਾ ਗਿਆ। ਇਹਦੇ ਲਈ ਮੈਂ ਸਕੂਲ ਦੇ ਅਧਿਆਪਕਾਂ ਨੂੰ, ਬਾਬਾ ਕਰਨੈਲ ਸਿੰਘ ਜੀ ਨੂੰ, ਸਮੁੱਚੀ ਸਾਥੀਆਂ ਨੂੰ ਵਧਾਈ ਦਿੰਦਾ, ਤਾਂ ਕਿ ਸਾਡੇ ਸਮਾਜ ਵਿੱਚ, ਸਾਡੇ ਪਰਿਵਾਰਾਂ ਵਿੱਚ ਬਹੁਤ ਸਾਰੀਆਂ ਜ਼ਰੂਰਤਾਂ ਨੇ ਜੋ ਕਿ ਨਹੀਂ ਮਹਿੰਗੀਆਂ ਦਵਾਈਆਂ ਖਰੀਦ ਸਕਦੇ ਜਾਂ ਆਪਣਾ ਚੈੱਕਅਪ ਕਰਵਾ ਸਕਦੇ। ਅਜਿਹੇ ਜਿਹੜੇ ਕਾਰਜਕ੍ਰਮ ਨੇ ਸਾਨੂੰ ਪਿੰਡ ਲੈਵਲ ਤੇ ਜਾ ਕੇ ਕਰਨੇ ਚਾਹੀਦੇ ਤਾਂ ਕਿ ਆਮ ਲੋਕਾਂ ਨੂੰ, ਗਰੀਬ ਪਰਿਵਾਰਾਂ ਨੂੰ ਇਹਦੀ ਸਹੂਲਤ ਮਿਲ ਸਕੇ। ਤੇ ਜਿਹੜੇ ਪੇਰੈਂਟਸ ਮੀਟਿੰਗ ਦੇ ਵਿੱਚ ਮਾਪੇ ਆਉਂਦੇ ਨੇ, ਉਹ ਮਾਪੇ ਇੱਕ ਸੇਧ ਲੈ ਕੇ ਜਾਣ ਵੀ ਸਾਡੇ ਟੀਚਰ ਕਿੰਨੀ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਘਰੇ ਵੀ ਉਹਨਾਂ ਨੂੰ ਓਨਾ ਟਾਈਮ ਦੇ ਕੇ ਪੜ੍ਹਾਉਣ ਤੇ ਉਹਨਾਂ ਨੂੰ ਆਪਣੇ ਕਲਚਰ ਤੇ ਸੱਭਿਆਚਾਰ ਨਾਲ ਜੋੜਨ। ਬਹੁਤ ਧੰਨਵਾਦ।
ਬੜੀ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਕੈਂਪ ਲੱਗੇ?
ਅੱਜ ਜਿਹੜਾ ਬਾਬਾ ਕਰਨੈਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਹ ਕੈਂਪ ਲੱਗਿਆ, ਮੈਡੀਕਲ ਕੈਂਪ, ਮੈਂ ਬਹੁਤ ਹੀ ਵਧਾਈ ਦਿੰਦਾ ਬਾਬਾ ਜੀ ਨੂੰ, ਡਾਕਟਰ ਅਨੂਪ ਜੀ ਨੂੰ, ਡਾਕਟਰ ਹਰਜਿੰਦਰ ਜੀ ਨੂੰ, ਜਿਨ੍ਹਾਂ ਨੇ ਉਪਰਾਲਾ ਕੀਤਾ।
ਬਲਰਾਮ ਸ਼ਰਮਾ। ਬਲਰਾਮ ਸ਼ਰਮਾ ਜੀ, ਜਿਹੜੇ ਇਸ ਸਕੂਲ ਦੇ ਪ੍ਰਿੰਸੀਪਲ ਨੇ, ਬਲਜੀਤ ਜੀ, ਜਿਹੜੇ ਇਸ ਇਲਾਕੇ ਦੇ ਹੈੱਡ ਨੇ, ਇਹ ਸਾਰੇ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇੰਨਾ ਅੱਛਾ ਉਪਰਾਲਾ ਕੀਤਾ ਹੈ। ਲੋਕਾਂ ਨੂੰ ਜਿਹੜਾ ਵਿੱਦਿਆ ਦਾ ਮੰਦਰ ਹੈ, ਉੱਥੇ ਸਿਹਤ ਮਿਲੇ, ਇਹ ਬਹੁਤ ਹੀ ਅੱਛਾ ਸੋਚ ਹੈ, ਬਹੁਤ ਹੀ ਅੱਛਾ ਉਪਰਾਲਾ ਹੈ। ਸਾਰੇ ਵਧਾਈ ਦੇ ਪਾਤਰ ਨੇ। ਬਹੁਤ ਬਹੁਤ ਸ਼ੁਕਰੀਆ।
ਇਹ ਕੈਂਪ ਜਿਹੜਾ ਹੈਗਾ, ਮਤਲਬ ਲੋਕਾਂ ਨੂੰ ਜੇ ਮੁਫਤ ਗਾਈਡੈਂਸ ਮਿਲ ਜਵੇ। ਮੈਂ ਪਬਲਿਕ ਵਾਸਤੇ ਗੱਲ ਕਹਿਣਾ ਚਾਹੂੰਗਾ ਕਿ ਕੈਂਪਾਂ 'ਚ ਕਈ ਵਾਰ ਦਵਾਈਆਂ ਨਹੀਂ ਉਨੀਆਂ ਦਿੱਤੀਆਂ ਜਾਂਦੀਆਂ, ਉਹ ਸੰਭਵ ਹੀ ਨਹੀਂ ਹੁੰਦੀ। ਤੇ ਜਿਹੜੇ ਡਾਕਟਰ ਇੱਥੇ, ਮੈਂ ਪ੍ਰੋਫੈਸ਼ਨਲ ਹਾਂ, ਡਾਕਟਰ ਹਾਂ, ਜਿਹੜੀ ਡਾਕਟਰ ਗੱਲਾਂ ਨਾਲ ਕਹਿੰਦੇ ਨੇ ਜੋ ਖਾਣਾ ਹੈ, ਨਹੀਂ ਖਾਣਾ, ਇਸ ਤਰ੍ਹਾਂ ਦਾ ਵਿਹਾਰ ਕਰਨਾ ਹੈ, ਇਸ ਤਰ੍ਹਾਂ ਦਾ ਤੇ ਐਕਸਰਸਾਈਜ਼ ਕਰਨੀ ਹੈ, ਜਿਹੜੀਆਂ ਗੱਲਾਂ ਹੋਰ ਉਹ ਪ੍ਰੋਬਲਮ ਦੇ ਨਾਲ ਕਹਿੰਦੇ ਨੇ, ਉਹ ਲੰਬਾ ਸਮਾਂ ਹਮੇਸ਼ਾ ਹੰਢਣ ਵਾਲੀਆਂ ਹੁੰਦੀਆਂ ਨੇ। ਉਹ ਗੱਲਾਂ ਦਵਾਈ ਦੇ ਨਾਲੋਂ ਜ਼ਿਆਦਾ ਕੀਮਤੀ ਹੁੰਦੀਆਂ। ਕੈਂਪਾਂ 'ਚ ਅਕਸਰ ਲੋਕ ਕਹਿੰਦੇ, ਮੈਨੂੰ ਦਵਾਈ ਨਹੀਂ ਮਿਲੀ, ਮੈਨੂੰ ਘੱਟ ਮਿਲੀ ਹੈ ਜੀ, ਮੈਨੂੰ 4 ਦਿਨ ਦੀ ਮਿਲੀ ਹੈ। ਤੇ ਇਸ ਗੱਲ ਦੀ, ਦਵਾਈ ਦੀ ਉਨੀ ਅਹਿਮੀਅਤ ਨਹੀਂ ਹੁੰਦੀ ਜਿੰਨੀ ਅਹਿਮੀਅਤ ਉਹਨਾਂ ਗੱਲਾਂ ਦੀ ਹੁੰਦੀ ਹੈ ਜਿਹੜੇ ਡਾਕਟਰ ਨਾਲ ਪੱਲੇ ਬੰਨ੍ਹ ਕੇ ਲੋਕਾਂ ਨੂੰ ਤੋਰਦੇ ਨੇ। ਪ੍ਰੈਕਟੀਕਲ ਹਾਲਤ ਇਹ ਹੁੰਦੀ ਹੈ, ਲੋਕ ਦਵਾਈਆਂ ਗਿਣਦੇ ਨੇ ਤੇ ਉਹਨਾਂ ਜਿਹੜੀਆਂ ਗੱਲਾਂ ਹੁੰਦੀਆਂ ਉਹਨਾਂ ਨੂੰ ਘੱਟ, ਮਤਲਬ ਉਹਨੂੰ ਭੁੱਲ ਜਾਂਦੇ ਨੇ। ਇਹ ਗੱਲਾਂ ਨਾਲ ਯਾਦ ਰੱਖਣੀਆਂ ਚਾਹੀਦੀਆਂ। ਬਾਕੀ ਬਹੁਤ ਬਲਰਾਮ ਜੀ ਸਾਡੇ ਸਭਾ ਦੇ ਬਹੁਤ ਮਹੱਤਵਪੂਰਨ ਮੈਂਬਰ ਨੇ ਤੇ ਉਹਨਾਂ ਨੇ ਆਪਣੇ ਸਕੂਲ 'ਚ ਇਹ ਪ੍ਰੋਗਰਾਮ ਕਰਵਾਇਆ ਹੈ। ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਪ੍ਰਾਪਤੀ ਹੈ। ਅੱਛਾ, ਜਿੱਦਾਂ ਦੇ ਇਹ ਮਤਲਬ ਵੱਡੇ ਹਸਪੀਟਲ ਵਾਲੇ ਡਾਕਟਰ ਨੇ, ਇਹਨਾਂ ਤੱਕ ਆਮ ਲੋਕਾਂ ਦੀ ਪਹੁੰਚ ਬਣਨਾ ਵੀ ਬੜੀ ਮੁਸ਼ਕਲ ਹੋ ਜਾਂਦਾ। ਜੇ ਉਹਨਾਂ ਨੇ ਫ੍ਰੀ ਇਹ ਸੇਵਾ ਆਮ ਲੋਕਾਂ ਤੱਕ ਪਹੁੰਚਾਈ ਹੈ, ਤਾਂ ਬਹੁਤ ਬਹੁਤ ਵੱਡੀ ਗੱਲ ਹੈ। ਬਹੁਤ ਬਹੁਤ ਮੁਬਾਰਕਾਂ, ਵਧਾਈ।
ਅੱਜ ਸਰਕਾਰੀ ਮਿਡਲ ਸਮਾਰਟ ਸਕੂਲ ਰਾਮਗੜ੍ਹ ਨਵਾਂ ਪਿੰਡ ਵਿਖੇ ਸੰਤ ਬਾਬਾ ਕਰਨੈਲ ਸਿੰਘ ਜੀ ਦੀ ਸਰਪ੍ਰਸਤੀ ਦੇ ਹੇਠ ਅਸੀਂ ਮਾਪੇ ਅਧਿਆਪਕ ਮਿਲਣੀ ਮੌਕੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਦੇ ਨਾਲ ਨਾਲ ਫ੍ਰੀ ਦਵਾਈਆਂ ਵਿਤਰਿਤ ਕਰਨ ਦਾ ਕੈਂਪ ਲਗਾਇਆ ਹੈ, ਜਿਹਦੇ ਵਿੱਚ ਰਾਮਗੜ੍ਹ, ਨਵਾਂ ਪਿੰਡ, ਮਲਕਪੁਰ, ਕੋਟਲਾ, ਅਜਨੇਰ, ਮਹੌਣ ਆਦਿ ਪਿੰਡਾਂ ਦੇ ਮਰੀਜ਼ਾਂ ਨੇ ਇੱਥੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਲਾਹਾ ਲਿਆ। ਬੱਚਿਆਂ ਨੇ ਦੇ ਸੰਬੰਧ ਦੇ ਵਿੱਚ ਮਾਪਿਆਂ ਨੇ ਜਿੱਥੇ ਗੱਲਬਾਤ ਕੀਤੀ ਹੈ, ਉੱਥੇ ਇਸ ਮੌਕੇ ਸਾਡੇ ਕੋਲ ਬਹੁਤ ਹੀ ਮਾਇਨਾਜ਼ ਸ਼ਖਸੀਅਤਾਂ ਸ਼ਹਿਰ ਦੀਆਂ, ਸਾਡੇ ਕੋਲ ਇਕਬਾਲ ਸਿੰਘ ਚੰਨੀ ਜੀ ਔਰ ਅਨੁਜ ਛਾੜੀਆ ਜੀ, ਡਾਕਟਰ ਆਪਣੇ ਸਿੱਖਿਆ ਸ਼ਾਸਤਰੀ ਲੋਕਨਾਥ ਸ਼ਰਮਾ ਜੀ, ਉਸ ਤੋਂ ਇਲਾਵਾ ਐਮਐਲਏ ਸਾਹਿਬ ਸਰਦਾਰ ਤਰਨਪ੍ਰੀਤ ਸੋਹਨ ਜੀ, ਵਿਸ਼ੇਸ਼ ਤੌਰ ਤੇ ਸਾਡੇ ਕੋਲ ਇਹਨਾਂ ਨੇ ਸ਼ਿਰਕਤ ਕੀਤੀ। ਐਸਡੀਐਮ ਸਾਹਿਬ ਬਲਜਿੰਦਰ ਸਿੰਘ ਜੀ, ਇਹਨਾਂ ਨੇ ਸਾਡਾ ਮਾਣ ਵਧਾਇਆ ਤੇ ਡਾਕਟਰ ਆਪਣੇ ਅਮਰਦਾਸ ਹਸਪੀਟਲ ਜਿਹੜਾ, ਉਹਨਾਂ ਦੀ ਪੂਰੀ ਸਮੁੱਚੀ ਟੀਮ, ਡਾਕਟਰ ਅਨੂਪ ਜੀ, ਗੁਰਜਿੰਦਰ ਜੀ ਤੇ ਨਵਦੀਪ ਨਵੀ ਜੀ, ਜੀਐਮਓ ਸਾਹਿਬ, ਸਾਰਿਆਂ ਨੇ ਸਾਡਾ ਮਿਲ ਕੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਮੈਂ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਰਿਆਂ ਦਾ ਸ਼ਿਰਕਤ ਕਰਨ ਤੇ ਲਾਹਾ ਲੈਣ ਤੇ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਆਪਣੀ ਪੂਰੀ ਸਕੂਲ ਦੀ ਸਮੁੱਚੀ ਟੀਮ, ਕਪਿਲ ਦੇਵ ਸੋਨੀ ਜੀ, ਮੈਡਮ ਹਰਪ੍ਰੀਤ ਕੌਰ ਜੀ ਤੇ ਉਸ ਦੇ ਨਾਲ ਹੀ ਮੈਡਮ ਰਾਜਨ ਕੈਂਥ ਜੀ ਔਰ ਸਾਡੇ ਸਭਾ ਦੇ ਮੈਂਬਰ, ਸਾਡੇ ਨਵਯੁੱਗ ਲਿਖਾਰੀ ਸਭਾ ਤੋਂ ਡਾਕਟਰ ਰਜਿੰਦਰ ਸਿੰਘ ਜੀ ਔਰ ਸੁਖਦੇਵ ਰਾਮ ਸੁੱਖੀ ਜੀ, ਗੁਰਨਾਮ ਸਿੰਘ ਜੀ ਸਪੈਸ਼ਲ ਇੱਥੇ ਸਾਡੇ ਕੋਲ ਪਹੁੰਚੇ ਨੇ। ਮੈਂ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪ੍ਰਾਇਮਰੀ ਸਕੂਲ ਦੇ ਮੈਡਮ ਆਪਣੇ ਸਰ ਜਿਹੜੇ ਸਾਡੇ ਦਵਿੰਦਰ ਜੀ, ਅਨੀਤਾ ਮੈਡਮ ਜੀ, ਸਪਨਾ ਸ਼ਰਮਾ ਜੀ ਤੇ ਆਂਗਣਵਾੜੀ ਵਰਕਰ ਮੈਡਮ ਜਸਵੀਰ ਜੀ, ਸਾਰਿਆਂ ਦਾ ਬਹੁਤ, ਪਿੰਡ ਦੇ ਪਤਵੰਤੇ ਸੱਜਣਾਂ ਦਾ ਤਹਿ ਦਿਲੋਂ ਅਸੀਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਸਾਨੂੰ ਸਹਿਯੋਗ ਦਿੱਤਾ ਹੈ। ਸਾਡੇ ਕੋਲ ਚੱਲ ਕੇ ਆਏ ਨੇ ਮਰੀਜ਼ਾਂ ਨੂੰ ਲਾਹਾ ਪਹੁੰਚਾਉਣ ਲਈ। ਜਿਹੜੇ ਡਾਕਟਰ ਸਾਹਿਬ ਦੇ ਬਹੁਤ ਹੀ ਮਿਹਨਤ ਨਾਲ ਜਿਹੜੇ ਆਪਣੇ ਪੂਰੀ ਦਿਲ ਜਾਨ ਲਾ ਕੇ ਕੰਮ ਕਰ ਰਹੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਪ੍ਰੈਸ ਤੋਂ ਆਏ ਬੂਟਾ ਸਿੰਘ ਲੱਦੜ ਜੀ ਦਾ, ਸਾਰਿਆਂ ਦਾ, ਤੁਹਾਡਾ, ਡਾਕਟਰ GS Khanna ਜੀ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਮਿਹਰਬਾਨੀ, thank you.
ਅੱਜ ਦੇ ਜਿਹੜਾ ਫ੍ਰੀ ਕੈਂਪ ਲੱਗਿਆ ਹੈ ਰਾਮਗੜ੍ਹ ਸਕੂਲ ਦੇ ਵਿੱਚ, ਇਹ ਬਹੁਤ ਹੀ ਬਹੁਤ ਵਧੀਆ ਉਪਰਾਲਾ ਹੈ। ਮੈਂ ਬੜਾ ਖੁਸ਼ ਹੋਇਆ ਵੀ ਫ੍ਰੀ ਅੱਜ ਕੱਲ੍ਹ ਕੌਣ ਕੋਈ ਦਿੰਦਾ, ਇਹ ਕੁਦਰਤ ਦਿੰਦੀ ਹੈ। ਹਵਾ ਕੁਦਰਤੀ ਫ੍ਰੀ ਹੋ ਰਹੀ ਹੈ, ਸੂਰਜ ਧੁੱਪਾਂ ਦੇ ਰਿਹਾ ਹੈ, ਦਰਖਤ ਫਲ ਦੇ ਰਹੇ ਨੇ। ਇਹ ਫ੍ਰੀ ਚੀਜ਼ ਹੈ, ਇਹ ਬਹੁਤ ਗਰੀਬਾਂ ਨੂੰ, ਜਿਹੜੇ ਹਸਪਤਾਲ 'ਚ ਨਹੀਂ ਜਾ ਸਕਦੇ, ਸਤਾਏ ਲਤਾੜੇ, ਲੋੜਵੰਦ ਬੰਦਿਆਂ ਨੂੰ ਇਹਦੀ ਲੋੜ ਹੈ। ਇਹ ਲੋੜ ਦੀ ਪੂਰਤੀ ਕੀਤੀ ਹੈ। ਇਹਦੇ ਵਿੱਚ ਬਾਬਾ ਕਰਨੈਲ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਬਹੁਤ ਧੰਨਵਾਦੀ ਹਾਂ ਜਿਹੜੇ ਸਪੈਸ਼ਲ ਇੱਥੇ ਬੰਦੇ ਪਹੁੰਚੇ ਨੇ। ਬਹੁਤ ਹੀ ਉੱਚ ਪਾਏ ਦੀਆਂ ਹਸਤੀਆਂ, MLA ਸਾਹਿਬ, SDM ਸਾਹਿਬ, ਬੜੀ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਹੈ ਇਹਨਾਂ ਨੇ ਤੇ ਸਾਨੂੰ ਬਹੁਤ ਅੱਛਾ ਲੱਗਿਆ ਵੀ ਇਹੋ ਜਿਹੇ ਕੈਂਪ ਬੜੇ ਲਾਹੇਵੰਦ ਨੇ, ਖਾਸ ਤੌਰ ਤੇ ਲੋੜਵੰਦਾਂ ਦੇ ਲਈ, ਜਿਨ੍ਹਾਂ ਨੂੰ ਲੋੜ ਹੈਗੀ ਹੈ। ਸਾਨੂੰ ਬੜਾ ਅੱਛਾ ਲੱਗਿਆ। ਕਿਤੇ ਕਿਤੇ ਹੁੰਦਾ ਇਹ ਕੰਮ, ਰੋਜ਼ ਨਹੀਂ ਹੁੰਦਾ। Thank you very much.
ਮਾਪੇ ਅਧਿਆਪਕ ਮਿਲਣੀ ਤੇ ਰਾਮਗੜ੍ਹ ਮਿਡਲ ਸਕੂਲ 'ਚ ਦਾਸ ਦੀ, ਲੋਕਨਾਥ ਸ਼ਰਮਾ ਜੀ ਦੀ, ਬਲਰਾਮ ਸ਼ਰਮਾ ਜੀ ਦੀ ਸਰਪ੍ਰਸਤੀ ਹੇਠ ਡਾਕਟਰ ਗੁਰਜਿੰਦਰ ਸਿੰਘ ਜੀ, ਗੁਰੂ ਅਮਰਦਾਸ ਮਲਟੀ ਸਪੈਸ਼ਲਿਸਟ ਹਸਪਤਾਲ ਵੱਲੋਂ ਫ੍ਰੀ ਦਵਾਈਆਂ ਦਾ ਕੈਂਪ, ਪੂਰੀ ਸਮੁੱਚੀ ਟੀਮ ਨੇ ਬੜੀ ਮਿਹਨਤ ਨਾਲ ਮਰੀਜ਼ਾਂ ਨੂੰ ਟੈਕਲ ਕੀਤਾ ਹੈ ਤੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਨੇ। ਅਸੀਂ ਜਿੰਨੇ ਵੀ ਇੱਥੇ ਚਾਰ ਪੰਜ ਪਿੰਡਾਂ ਤੋਂ ਲੋਕ ਆਏ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਪ੍ਰੈਸ ਵਾਲਿਆਂ ਦਾ। ਨਾਮ ਕੀ ਹੈ ਤੁਹਾਡਾ? ਬੂਟਾ ਸਿੰਘ। ਬੂਟਾ ਸਿੰਘ ਜੀ ਐਂਡ ਪਾਰਟੀ ਤੇ ਡਾਕਟਰ ਗੁਰਜਿੰਦਰ ਸਿੰਘ ਜੀ ਦੀ ਸਮੁੱਚੀ ਟੀਮ ਦਾ ਤੇ ਨਵਦੀਪ ਸਿੰਘ ਜੀ ਮੇਰਾ ਬੇਟਾ ਹੀ ਹੈ, ਜਿਨ੍ਹਾਂ ਦੀ ਅਗਵਾਈ 'ਚ ਇਹ ਟੀਮ ਆਈ ਹੈ। ਤੇ ਬਾਕੀ ਬਲਰਾਮ ਸ਼ਰਮਾ ਜੀ ਦਾ ਬਹੁਤ ਵੱਡਾ ਉੱਦਮ ਹੈ, ਸਾਰੇ ਸਟਾਫ ਦਾ। ਤੇ ਸਾਡੇ ਬਾਬਾ ਪ੍ਰੀਤਮ ਸਿੰਘ ਜੀ ਜਿਹੜੇ ਨੇ, ਇਹਨਾਂ ਨੇ ਵੀ ਸਰਪੰਚੀ ਕੀਤੀ ਹੈ ਪਹਿਲਾਂ, ਤੇ ਇਹਨਾਂ ਦਾ ਵੀ ਵੱਡਾ ਉੱਦਮ ਹੈ, ਇਹਨਾਂ ਨੇ ਵੀ ਸੇਵਾਵਾਂ ਦਿੱਤੀਆਂ ਨੇ। ਤੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Many many thanks to you.